ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਪਹਿਲਾਂ ਆਪਾਂ ਤੁਹਾਡੇ ਨਾਮ ਬੋਲਦੇ ਹਾਂ। ਤੇ ਅੱਜ ਆਪਾਂ ਜਲਦੀ ਜਲਦੀ ਨਾਮ ਬੋਲਾਂਗੇ, ਬਹੁਤ ਸਾਰੇ ਕਮੈਂਟ ਆਏ ਆਪਾਂ ਨੂੰ। ਸੁਖਮਨਪ੍ਰੀਤ, ਬਹੁਤ ਬਹੁਤ ਧੰਨਵਾਦ ਜੀ। ਕਿਰਨਦੀਪ ਕੌਰ ਰਾਏਕੋਟ ਲੁਧਿਆਣੇ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਪ੍ਰੀਤ ਸਿੰਘ ਦੀ ਆਈਡੀ ਤੋਂ ਬਹੁਤ ਬਹੁਤ ਧੰਨਵਾਦ ਜੀ। ਸਰਬਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਜਸ਼ਨ ਢਿੱਲੋਂ, ਬਹੁਤ ਬਹੁਤ ਧੰਨਵਾਦ ਜੀ। ਸੁਨੀਤਾ ਫਰੋਮ ਭੋਗਪੁਰ, ਬਹੁਤ ਬਹੁਤ ਧੰਨਵਾਦ ਜੀ। ਜਸਪ੍ਰੀਤ, ਬਹੁਤ ਬਹੁਤ ਧੰਨਵਾਦ ਜੀ। ਐਵੀ ਸਿੰਘ, ਬਹੁਤ ਬਹੁਤ ਧੰਨਵਾਦ ਜੀ। ਕੁਲਵਿੰਦਰ ਗਿੱਲ, ਬਹੁਤ ਬਹੁਤ ਧੰਨਵਾਦ ਜੀ। ਮਨਦੀਪ ਕੌਰ, ਬਹੁਤ ਬਹੁਤ ਧੰਨਵਾਦ ਜੀ। ਮਨਪ੍ਰੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਪ੍ਰਕਾਸ਼ ਸਿੰਘ, ਬਹੁਤ ਬਹੁਤ ਧੰਨਵਾਦ ਜੀ। ਗੁਰਦਾਸ, ਬਹੁਤ ਬਹੁਤ ਧੰਨਵਾਦ ਜੀ। ਗੁਰਨੂਰ, ਬਹੁਤ ਬਹੁਤ ਧੰਨਵਾਦ ਜੀ। ਨਾਜੀਆ ਖਾਨ ਸ਼ੇਰਪੁਰ ਤੋਂ, ਬਹੁਤ ਬਹੁਤ ਧੰਨਵਾਦ ਜੀ। ਜਸਵਿੰਦਰ ਕੌਰ ਮਾਲਪੁਰ ਤੋਂ, ਬਹੁਤ ਬਹੁਤ ਧੰਨਵਾਦ ਜੀ। ਰਾਜੂ ਬੁੱਟਰ ਰਾਮਪੁਰਾ ਫੂਲ, ਬਹੁਤ ਬਹੁਤ ਧੰਨਵਾਦ ਜੀ। ਮਨਜੀਤ ਕੌਰ ਖੋਖਰ ਰੂਪਨਗਰ, ਬਹੁਤ ਬਹੁਤ ਧੰਨਵਾਦ ਜੀ। ਸੇਵਕ ਸਿੰਘ, ਬਹੁਤ ਬਹੁਤ ਧੰਨਵਾਦ ਜੀ। ਭਵਨ ਆਈਡੀ ਤੋਂ ਆਪਾਂ ਨੂੰ ਕਮੈਂਟ ਆਇਆ, ਬਹੁਤ ਬਹੁਤ ਧੰਨਵਾਦ ਜੀ। ਮਨਜਿੰਦਰ ਸੈਂਡ ਕੁਛ ਆਈਡੀ ਦਾ ਨਾਮ, ਬਹੁਤ ਬਹੁਤ ਧੰਨਵਾਦ ਜੀ। ਜਸ਼ਨ ਹਸਾਨ, ਬਹੁਤ ਬਹੁਤ ਧੰਨਵਾਦ ਜੀ। ਕੁਲਵਿੰਦਰ ਗਿੱਲ, ਬਹੁਤ ਬਹੁਤ ਧੰਨਵਾਦ ਜੀ। ਸਹਿਜ ਬਰਾੜ, ਬਹੁਤ ਬਹੁਤ ਧੰਨਵਾਦ ਜੀ। ਐਵੀ ਸਿੰਘ, ਬਹੁਤ ਬਹੁਤ ਧੰਨਵਾਦ ਜੀ।
ਤੇ ਆਪਾਂ ਨੂੰ ਬਹੁਤ ਸਾਰੇ ਕਮੈਂਟ ਆਏ ਸੀ, ਬਹੁਤ ਬਹੁਤ ਧੰਨਵਾਦ ਜੀ। ਆਪਾਂ ਕਿਹਾ ਸੀਗਾ ਕਿ ਬੇਟੇ ਦਾ ਬਰਥਡੇ ਵਿਸ਼ ਕਰਿਓ, ਤੁਸੀਂ ਸਾਰਿਆਂ ਨੇ ਬਹੁਤ ਵਧੀਆ ਵਿਸ਼ ਕੀਤਾ, ਬਹੁਤ ਦੁਆਵਾਂ ਦਿੱਤੀਆਂ ਮੇਰੇ ਬੇਟੇ ਨੂੰ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਹਮੇਸ਼ਾ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤੀਆਂ ਬਖਸ਼ੇ ਪ੍ਰਮਾਤਮਾ ਤੁਹਾਨੂੰ ਸਾਰਿਆਂ ਤੇ ਸਿਰ ਤੇ ਮਿਹਰਾਂ ਵਾਲਾ ਹੱਥ ਰੱਖੇ ਵਾਹਿਗੁਰੂ, ਸਾਰੇ ਪਰਿਵਾਰਾਂ ਨੂੰ ਤੰਦਰੁਸਤੀ ਬਖਸ਼ੇ। ਤੇ ਚਲੋ ਜੀ, ਇੱਕ ਆਪਾਂ ਨਾ ਅੱਜ ਵੈਸੇ ਪ੍ਰੈਕਟੀਕਲ ਕਰਕੇ ਤੁਹਾਨੂੰ ਨਹੀਂ ਦਿਖਾ ਰਹੇ, ਪਰ ਤੁਹਾਨੂੰ ਇੱਕ ਪੈਕ ਦੱਸ ਰਹੇ ਹਾਂ ਆਪਾਂ, ਬਹੁਤ ਹੀ ਜ਼ਿਆਦਾ ਵਧੀਆ ਪੈਕ ਆ। ਤੇ ਤੁਸੀਂ ਹੁਣ ਜਿਵੇਂ ਅੱਜ ਕੱਲ੍ਹ ਦੇਖ ਲਓ, ਧੁੱਪ ਬਹੁਤ ਜ਼ਿਆਦਾ ਤੇਜ਼ ਪੈ ਰਹੀ ਹੈ ਹਨਾ, ਬਾਹਲੀ ਜ਼ਿਆਦਾ ਧੁੱਪ ਆ, ਤੇ ਆਪਾਂ ਨੂੰ ਇਹ ਹੋ ਜਾਂਦਾ ਜਦੋਂ ਬਾਹਲੀ ਗਰਮੀ ਹੁੰਦੀ ਤਾਂ ਆਪਣਾ ਰੰਗ ਕਾਲਾ ਹੋ ਜਾਂਦਾ, ਤੇ ਸਾਰੀਆਂ ਭੈਣਾਂ ਨੂੰ ਤਾਂ ਟੈਨਸ਼ਨ ਪੈਣ ਲੱਗ ਜਾਂਦੀ ਹੈ ਨਾ ਕਿ ਅੱਗੇ ਦਿਨ ਦਿਹਾੜ ਆ ਜਾਣੇ ਆ, ਰੰਗ ਕਾਲਾ ਹੋ ਰਿਹਾ। ਤੇ ਆਪਾਂ ਤੁਹਾਨੂੰ ਇੱਕ ਪੈਕ ਦੱਸਦੇ ਹਾਂ, ਬਹੁਤ ਹੀ ਸੌਖਾ ਜਿਹਾ, ਬਸ ਤਿੰਨ ਚੀਜ਼ਾਂ ਤੋਂ ਤਿਆਰ ਆਪਾਂ ਕਰਨਾ ਪੈਕ। ਤੇ ਤੁਸੀਂ ਕੀ ਕਰਨਾ ਹੈ, ਜਿਹੜਾ ਸੌਂਫ ਹੁੰਦੀ ਹੈ ਨਾ, ਜਿਹੜੀ ਸੌਂਫ ਨੂੰ ਤੁਸੀਂ ਸੌਂਫ ਦਾ ਪਾਊਡਰ ਵੀ ਲੈ ਕੇ ਆ ਸਕਦੇ, ਬਾਜ਼ਾਰ ਚੋਂ ਮਿਲ ਜਾਂਦਾ ਹੈ। ਤੇ ਜੇ ਤੁਸੀਂ ਘਰੇ ਬਣਾਉਣਾ ਪਾਊਡਰ, ਤਾਂ ਤੁਸੀਂ ਸੌਂਫ ਨੂੰ ਲਿਆ ਕੇ ਧੋ ਕੇ ਸਵਾਰ ਕੇ ਉਹਦਾ ਪਾਊਡਰ ਸੁਕਾ ਕੇ ਉਹਨੂੰ ਘਰੇ ਬਣਾ ਲਿਓ। ਸੌਂਫ ਦਾ ਪਾਊਡਰ ਇੱਕ ਚਮਚਾ, ਇੱਕ ਚਮਚਾ ਤੁਸੀਂ ਸੌਂਫ ਦਾ ਪਾਊਡਰ ਪਾ ਲਿਓ ਤੇ ਅੱਧਾ ਚਮਚਾ ਤੁਸੀਂ ਪਾ ਲਿਓ ਦੇਸੀ ਖੰਡ। ਅੱਧਾ ਚਮਚਾ ਦੇਸੀ ਖੰਡ ਪਾ ਕੇ ਉਹਦੇ ਵਿੱਚ, ਤੇ ਫਿਰ ਤੁਸੀਂ ਜਿਹੜੀ ਤੀਸਰੀ ਚੀਜ਼ ਪਾਉਣੀ, ਦੁੱਧ ਪਾ ਲਿਓ। ਉਹਦਾ ਘੋਲ ਤਿਆਰ ਕਰ ਲਿਓ। ਘੋਲ ਉਹਦਾ ਤਿਆਰ ਹੋ ਗਿਆ, ਨਾ ਤਾਂ ਜ਼ਿਆਦਾ ਗਾੜ੍ਹਾ ਹੋਵੇ ਤੇ ਨਾ ਜ਼ਿਆਦਾ ਪਤਲਾ ਹੋਵੇ, ਜਿਵੇਂ ਆਪਾਂ ਪੈਕ ਲਾਉਣੇ ਆ, ਕਿਉਂਕਿ ਸਾਰੀਆਂ ਭੈਣਾਂ ਨੂੰ ਪਤਾ ਹੀ ਆ ਕਿ ਕਿਸ ਤਰੀਕੇ ਦੇ ਨਾਲ ਪੈਕ ਲਗਾਇਆ ਜਾਂਦਾ ਹੈ ਨਾ। ਤੇ ਤੁਸੀਂ ਉਹਨੂੰ ਪੈਕ ਜਿਵੇਂ ਆਪਾਂ ਲਾਉਣਾ ਹੈ, ਉਸ ਟਾਈਪ ਦਾ ਘੋਲ ਤਿਆਰ ਕਰ ਸਕਦੇ ਹੋ। ਘੋਲ ਤਿਆਰ ਕਰਕੇ ਤੁਸੀਂ ਉਹਨੂੰ ਲਗਾਉਣਾ 20 ਮਿੰਟ, 20 ਮਿੰਟ ਲਗਾ ਕੇ ਆਪਣੇ ਫੇਸ ਦੇ ਉੱਪਰ ਤੇ ਆਪਾਂ ਆਰਾਮ ਨਾਲ ਬੈਠ ਜਾਣਾ ਹੈ, ਠੀਕ ਹੈ। ਤੇ ਉਹਦੇ ਨਾਲ ਕੀ ਹੋਊਗਾ, ਜੋ ਵੀ ਤੁਹਾਡੇ ਫੇਸ ਦੇ ਉੱਪਰ ਕਾਲਾਪਨ ਆ, ਉਹ ਵੀ ਉਤਰ ਜੂਗਾ। ਕਈ ਕਹਿੰਦੇ ਆ ਕਿ ਕਾਲੇ ਘੇਰੇ ਹੋ ਗਏ ਆ, ਕਾਲੇ ਘੇਰੇ ਵੀ ਠੀਕ ਕਰ ਦੂਗਾ, ਕਿਉਂਕਿ ਇੱਥੋਂ ਤੱਕ ਤੁਸੀਂ ਲਗਾ ਸਕਦੇ ਹੋ, ਕੋਈ ਚੱਕਰ ਨਹੀਂ ਗਾ, ਕਿਉਂਕਿ ਉਹਦੇ ਵਿੱਚ ਕੋਈ ਕੈਮੀਕਲ ਨਹੀਂ ਗਾ, ਹਨਾ, ਨੇਚਰਲ ਚੀਜ਼ਾਂ ਆਪਣੀਆਂ। ਤੇ ਬਾਕੀ ਇੱਕ ਹੋਰ ਚੀਜ਼ ਜਿਹੜੀ ਤੁਹਾਡੀ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਠੀਕ ਹੋ ਜੂ, ਤੁਹਾਡੀ ਸਕਿਨ ਸਦਾ ਇਦਾਂ ਲੱਗੂਗੀ ਵੀ ਤੁਸੀਂ ਸਦਾ ਹੀ ਜਵਾਨ ਹੋ, ਜਿਵੇਂ ਬੱਚਿਆਂ ਦੀ ਸਕਿਨ ਨਹੀਂ ਹੁੰਦੀ, ਜਿਵੇਂ ਕਿ ਆਪਾਂ ਨੂੰ ਐਂ ਹੋ ਜਾਂਦਾ ਕਿ ਆਪਣੇ ਨਾ ਜਿਵੇਂ ਜਿਵੇਂ ਏਜ ਹੋਈ ਜਾਂਦੀ, ਆਪਾਂ 30 ਕ੍ਰੋਸ ਕਰ ਗਏ ਤੇ ਆਪਣੇ ਫੇਸ ਦੇ ਉੱਪਰ ਨਾ ਇੱਥੇ ਚਲੋ ਰਿੰਕਲ ਤਾਂ ਆਪਾਂ ਕਹਿੰਦੇ ਵੀ ਆਉਣੇ ਸ਼ੁਰੂ ਹੋ ਜਾਂਦੇ ਆ ਹਨਾ, ਰਿੰਕਲ ਵੀ ਆਉਂਦੇ ਆ। ਤੇ ਇੱਕ ਤੁਸੀਂ ਹੋਰ ਗੱਲ, ਕਿਉਂਕਿ ਸਾਰੀਆਂ ਭੈਣਾਂ ਨੂੰ ਐਂ ਲੱਗਦਾ ਕਿ ਰਿੰਕਲ ਆ ਗਏ, ਅਸੀਂ ਫੇਰ ਹੀ ਬੁੱਢੇ ਲੱਗਦੇ ਆ। ਨਹੀਂ ਜੀ, ਰਿੰਕਲ ਨਾਲ ਤਾਂ ਆਪਾਂ ਬੁੱਢੇ ਲੱਗਦੇ ਹੀ ਲੱਗਦੇ ਆ। ਜਦੋਂ ਆਪਣੇ ਇਹ ਵਾਲੇ ਪੋਰਸ ਜਿਹੜੇ ਹੁੰਦੇ ਆ ਨਾ, ਇਹ ਜਦੋਂ ਐਂ ਓਪਨ ਹੋ ਜਾਂਦੇ ਆ, ਇੱਥੋਂ ਆਪਣੀ ਸਕਿਨ ਦਾ ਪਤਾ ਲੱਗਣ ਲੱਗ ਜਾਂਦਾ ਹੈ ਕਿ ਇਹਨਾਂ ਦੀ ਇੰਨੀ ਏਜ ਹੋ ਗਈ ਆ। ਤੇ ਜੇ ਤੁਸੀਂ ਆਪਣੀ ਸਕਿਨ ਨੂੰ ਇਦਾਂ ਰੱਖਣਾ ਚਾਹੁੰਦੇ ਹੋ ਕਿ ਸਦਾ ਹੀ ਤੁਹਾਡੀ ਸਕਿਨ ਬੇਬੀ ਦੀ ਤਰ੍ਹਾਂ ਰਵੇ, ਜਿਵੇਂ 12-13 ਸਾਲਾਂ ਦੇ ਬੱਚੇ ਦੀ ਸਕਿਨ ਹੁੰਦੀ ਆ, ਉਸ ਤਰੀਕੇ ਦੀ ਸਕਿਨ ਰਵੇ, ਤੇ ਫਿਰ ਤੁਸੀਂ ਕੀ ਕਰਨਾ ਹੈ, ਫਿਰ ਤੁਸੀਂ ਕੀ ਕਰਨਾ ਹੈ, ਇਹ ਵਾਲਾ ਪੈਕ ਜ਼ਰੂਰ ਲਗਾਇਆ ਕਰੋ। ਹਫਤੇ ਵਿੱਚ ਦੀ ਇੱਕ ਵਾਰ ਤੁਸੀਂ ਇਹ ਪੈਕ ਬਣਾ ਕੇ ਜ਼ਰੂਰ ਲਗਾਇਓ। ਜਿਹੜੇ ਤੁਹਾਡੇ ਓਪਨ ਪੋਰਸ ਆ, ਇਹ ਬਿਲਕੁਲ ਸ਼ਰਿੰਕ ਹੋ ਜਾਣਗੇ, ਕਿਉਂਕਿ ਸੌਂਫ ਆ ਜਿਹੜੀ, ਸੌਂਫ ਦਾ ਜਿਵੇਂ ਆਪਾਂ ਕਹਿ ਦਿੰਨੇ ਆ ਹਨਾ ਵੀ ਸੌਂਫ ਨੂੰ ਭਿਉਂ ਕੇ ਰੱਖ ਲਓ ਤੇ ਫਿਰ ਉਹਦਾ ਪਾਣੀ ਆਪਾਂ ਸਪਰੇਅ ਕਰੀਏ ਫੇਸ ਦੇ ਉੱਪਰ ਤੇ ਆਪਣੇ ਇਹ ਪੋਰਸ ਆ ਜਿਹੜੇ ਮਤਲਬ ਸ਼ਰਿੰਕ ਹੋਣੇ ਸ਼ੁਰੂ ਹੋ ਜਾਂਦੇ ਆ। ਇਹ ਵੀ ਬਹੁਤ ਜ਼ਿਆਦਾ ਵਧੀਆ ਚੀਜ਼ ਆ ਕਿ ਆਪਾਂ ਜੇ ਪਾਣੀ 'ਚ ਭਿਉਂ ਕੇ ਇੱਕ ਰਾਤ ਪੂਰਾ ਭਿਉਂ ਕੇ ਰੱਖ ਦਈਏ, ਫਿਰ ਆਪਾਂ ਉਹਨੂੰ ਕਿਸੇ ਸਪਰੇਅ ਬੋਟਲ ਦੇ ਵਿੱਚ ਭਰ ਲਈਏ ਤੇ ਉਹਨੂੰ ਫਰਿੱਜ ਵਿੱਚ ਲਾ ਦਈਏ ਤੇ ਫਿਰ ਆਪਾਂ ਉਹਨੂੰ ਦਿਨ ਵਿੱਚ ਦੋ ਤਿੰਨ ਵਾਰੀ ਇੱਦਾਂ ਸਪਰੇਅ ਆਪਣੇ ਫੇਸ ਦੇ ਉੱਪਰ ਕਰ ਲਈਏ, ਮਤਲਬ ਐਂ ਹੋ ਜਾਂਦਾ ਕਿ ਫੇਸ ਨੂੰ ਧੋ ਜੇ ਲਈਏ ਤੇ ਉਹਦੇ ਨਾਲ ਵੀ ਆਪਣੇ ਜਿਹੜੇ ਓਪਨ ਪੋਰਸ ਹੁੰਦੇ ਆ, ਉਹ ਬਹੁਤ ਜਲਦੀ ਠੀਕ ਹੋ ਜਾਂਦੇ ਆ। ਤੇ ਜਿਹੜਾ ਇਹ ਵਾਲਾ ਪੈਕ ਆ, ਇਹ ਤੁਹਾਨੂੰ ਕਈ ਚੀਜ਼ਾਂ ਦਾ ਫਾਇਦਾ ਦੇਊ ਤੇ ਤੁਸੀਂ ਜ਼ਰੂਰ ਬਣਾ ਕੇ ਲਗਾਇਓ, ਕੋਈ ਔਖਾ ਕੰਮ ਨਹੀਂ। ਦੇਸੀ ਖੰਡ ਵੀ ਆਮ ਹੀ ਹੁਣ ਘਰਾਂ ਦੇ ਵਿੱਚ ਹੋਊਗੀ, ਕਿਉਂਕਿ ਹੁਣ ਵਰਤੋਂ ਵੀ ਹੋ ਜੂਗੀ, ਕਿਉਂਕਿ ਆਪਾਂ ਮਠਿਆਈ ਵਗੈਰਾ ਜਿਵੇਂ ਸਰਦੀਆਂ ਦੇ ਵਿੱਚ ਆਪਾਂ ਕਹਿ ਦਿੰਨੇ ਆ ਕਿ ਪੰਜੀਰੀ ਬਣਦੀ ਆ ਘਰਾਂ ਦੇ ਵਿੱਚ ਹਨਾ, ਤੇ ਦੇਸੀ ਖੰਡ ਆਪਾਂ ਲੈ ਕੇ ਹੀ ਆਉਣੇ ਆ, ਤੇ ਤੁਸੀਂ ਹੁਣ ਹੀ ਲਿਆ ਸਕਦੇ ਹੋ। ਲਿਆ ਕੇ ਜੇ ਤੁਸੀਂ ਨਹੀਂ ਜ਼ਿਆਦਾ ਲਿਆਉਣੀ ਤਾਂ ਥੋੜ੍ਹੀ ਮਿਲ ਜੂਗੀ ਬਾਜ਼ਾਰ ਤੋਂ, ਥੋੜ੍ਹੀ ਲਿਆ ਕੇ ਉਹ ਰੱਖ ਸਕਦੇ ਹੋ ਤੇ ਤੁਸੀਂ ਬਹੁਤ ਹੀ ਜ਼ਿਆਦਾ ਵਧੀਆ। ਤਾਂ ਬਹੁਤ ਜ਼ਿਆਦਾ ਥੱਕੇ ਪਏ ਆ, ਐਂ ਹੋਇਆ ਪਿਆ, ਤੇ ਤੁਸੀਂ ਲਿਆ ਕੇ ਤੇ ਰੱਖ ਸਕਦੇ ਹੋ। ਤੇ ਬਹੁਤ ਹੀ ਜ਼ਿਆਦਾ, ਤੇ ਥੋੜ੍ਹਾ ਜਿਹਾ ਵਿੱਚ ਦੁੱਧ ਪਾਉਣਾ ਹੈ, ਦੁੱਧ ਆਪਣੇ ਘਰੇ ਹੀ ਹੁੰਦਾ ਹੈ। ਤੇ ਸੌਂਫ ਵੀ ਆਪਾਂ ਤਕਰੀਬਨ ਲਿਆ ਕੇ ਰੱਖਦੇ ਹੀ ਆਪਾਂ ਘਰੇ, ਉਹਨੂੰ ਪਾਊਡਰ ਤਿਆਰ ਕਰ ਸਕਦੇ ਹੋ। ਜੇ ਤੁਸੀਂ ਘਰੇ ਨਹੀਂ ਤਿਆਰ ਕਰਨਾ, ਤੁਸੀਂ ਬਾਜ਼ਾਰੋਂ ਵੀ ਲੈ ਕੇ ਆ ਸਕਦੇ ਹੋ। ਤੇ ਬੜਾ ਹੀ ਵਧੀਆ ਜ਼ਬਰਦਸਤ ਨੁਸਖਾ ਹੈ, ਤੁਸੀਂ ਜ਼ਰੂਰ ਟਰਾਈ ਕਰਿਓ ਤੇ ਫਿਰ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਕਿਵੇਂ ਲੱਗਿਆ। ਤੇ ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਤੇ ਉਮੀਦ ਕਰਦੇ ਹਾਂ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ। ਜੇ ਵਧੀਆ ਲੱਗੀ ਵੀਡੀਓ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਆਈਕਨ ਪ੍ਰੈਸ ਕਰ ਦਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ। ਤੇ ਆਪਾਂ ਸ਼ਾਰਟ 'ਚ ਵੀ ਵੀਡੀਓ ਪਾਉਣੇ ਹੁੰਦੇ ਆ ਕੁਛ ਨਾ ਕੁਛ ਬੋਲ ਕੇ, ਤੇ ਤੁਸੀਂ ਦੇਖਦੇ ਹੋ, ਸਪੋਰਟ ਕਰਦੇ ਹੋ, ਬਹੁਤ ਵਧੀਆ ਲੱਗਦਾ ਜੀ। ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੇ ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀ ਬਖਸ਼ੇ। ਠੀਕ ਹੈ ਜੀ, ਧੰਨਵਾਦ।